ਲੰਗਰ ਲਾਉਣਾ ਇੱਕ ਬਹੁਤ ਪਾਵਰਫੁਲ ਚੀਜ਼ ਆ। ਇਹ ਇਕੱਲਾ ਖਾਣਾ ਨਹੀਂਗਾ। ਅਸੀਂ ਆਪ ਦੇਖਦੇ ਹਾਂ, ਹੁਣ ਮੇਰੇ ਕਿੰਨੇ ਸਾਡੇ ਦੋਸਤ ਬਣੇ ਆ, ਮਿਡਲ ਈਸਟ ਬਣੇ ਆ, ਟਰਕੀ ਬਣੇ, ਇਰਾਕੀ ਬਣੇ, ਕੁਰਡਿਸ਼ ਬਣੇ, ਉਹ ਲੰਗਰ ਨਾਲ ਜੁੜੇ ਸਾਰੇ, ਸਾਡੇ ਨਾਲ ਨਹੀਂ ਜੁੜੇ। ਕਈ ਵਾਰ ਕਹਿੰਦੇ ਰਵੀ ਸਿੰਘ ਨਹੀਂ, ਲੰਗਰ ਦੀ ਦੇਣ ਆ। ਹੁਣ ਇੱਥੇ ਮੈਂ ਤੁਹਾਨੂੰ ਇੱਕ ਆਖਰੀ ਗੱਲ ਕਰਨੀ ਚਾਹੁੰਦਾ। ਮੈਂ 2008 'ਚ ਗਿਆ ਸੀਗਾ ਬੰਗਲਾਦੇਸ਼। ਉੱਥੇ ਗੁਰੂ ਨਾਨਕ ਸ਼ਾਹੀ ਗੁਰਦੁਆਰਾ ਹੈ ਢਾਕਾ ਵਿੱਚ, ਜਿਹੜਾ ਮੇਨ ਕੈਪੀਟਲ, ਤੇ ਉੱਥੇ ਲੋਕਲ ਬੰਦੇ ਕੀਰਤਨ ਕਰਦੇ, ਲੋਕਲ ਬੰਦੇ ਸਾਰਾ ਕੁਝ ਕਰਦੇ। ਉੱਥੇ ਇੱਕ ਸਿੱਖ ਨਾਲ ਗ੍ਰੰਥੀ ਹੋਊਗਾ, ਇੱਕ ਕੇਅਰ ਟੇਕਰ। ਇੱਕ ਵਾਰ ਅਸੀਂ ਲੈ ਕੇ ਆਏ ਨਾ, ਉੱਥੇ ਇੱਕ ਡੋਰ ਖੁੱਲੀ ਸੀ ਉੱਥੇ। ਉੱਥੇ ਬਹੁਤ ਹੀ ਬਜ਼ੁਰਗ, ਬਹੁਤ ਗਰੀਬ ਪਿੱਛੇ ਲੱਗੇ ਹੋਏ, ਉੱਥੇ ਲੰਗਰ ਲੱਗਾ, ਲੋਕਲ ਬੰਦੇ ਨੇ ਲੰਗਰ ਲਾਇਆ। ਦਿਨ ਦਿਹਾੜੀ ਗਰੀਬਾਂ ਨੂੰ ਉੱਥੇ ਲੰਗਰ ਮਿਲਦਾ ਛਕਣ ਨੂੰ, ਜਿਹੜੇ ਤੇ ਕੁਝ ਮਿਲਦਾ ਨਹੀਂਗਾ। ਇਹ ਲੰਗਰ ਦੀ ਦੇਣ ਆ। ਨਾ ਲੰਗਰ ਸਾਡਾ, ਨਾ ਤੁਹਾਡਾ, ਇਹ ਸੰਗਤ ਦਾ ਲੰਗਰ ਇਕੱਠਿਆਂ ਦਾ ਤੇ ਗੁਰੂ ਨਾਨਕ ਦੇਵ ਦਾ ਲੰਗਰ ਆ। ਇਹ ਤੁਸੀਂ ਜਦੋਂ ਢਿੱਡ ਭਰਦੇ ਕਿਸੇ ਦਾ, ਉਹ ਤੁਹਾਨੂੰ ਅਸੀਸਾਂ ਮਿਲਦੀਆਂ, ਸਾਡੇ ਜਿਹੜੀ ਸੰਗਤ ਜਿਹੜੀ ਡੋਨੇਟ ਕਰਦੀ ਆ। ਸੋ ਤੁਹਾਡਾ ਬਹੁਤ ਧੰਨਵਾਦ। ਇਹ ਦੇਖਣ ਨੂੰ ਬੜੀ ਖੁਸ਼ੀ ਹੋਈ ਹੈ ਕਿ ਦੇਖੋ ਤੁਸੀਂ ਇੰਨੀ ਮਿਹਨਤ ਕਰਦੇ ਆ, ਸਾਰਿਆਂ ਨੂੰ ਜੀ ਆਇਆਂ ਕਰਦੇ। ਕਿਸੇ ਭਾਈ ਸਾਹਿਬ ਨੇ ਕਿਹਾ ਖੜੇ ਇੱਥੇ ਕਾਫੀ ਜਿਹੜੇ ਨੌਨ ਸਿੱਖ ਆਏ ਆ, ਕਈ ਗੋਰੇ ਆਏ ਆ, ਉਹ ਵੀ ਦੇਖ ਕੇ ਆਂਦੇ, ਉਹ ਹੈਰਾਨ ਹੁੰਦੇ ਵੀ ਤੁਸੀਂ ਇਹ ਸਾਰਾ ਕੁਝ ਫ੍ਰੀ ਕਰਦੇ ਆ। ਸੋ thank you ਤੁਹਾਡਾ। ਪਰ ਇਹ ਮੈਂ ਤੁਹਾਡੇ ਮਾੜਾ ਜਿਹਾ ਸਾਂਝਾ ਕਰਨਾ ਚਾਹੁੰਦਾ ਸੀਗਾ ਵੀ ਲੰਗਰ ਦੀ ਇੱਕ ਪਾਵਰ ਬਹੁਤ ਤਕੜੀ ਆ। ਅਸੀਂ ਹਾਲੇ ਤੱਕ ਨਹੀਂ ਸਮਝ ਸਕੇ ਹਾਲੇ ਤੱਕ।